ਮੁੰਡਾ ਕੁੜੀ ਜਿਹੜੇ ਵਿਆਹ ਦੇ ਸੁਪਨੇ ਲੈ ਰਹੇ ਸੀ, ਸ਼ਾਪਿੰਗ ਇਕੱਠੇ ਕਰ ਰਹੇ ਸੀ। ਮੁੰਡਾ ਗੱਡੀ ਦੇ ਵਿੱਚ ਵੇਟ ਕਰ ਰਿਹਾ ਸੀ ਕੁੜੀ ਦਾ। ਪੰਜ ਮਿੰਟ ਪਹਿਲਾਂ ਦੋਵੇਂ ਇਕੱਠੇ ਸੀ ਅਤੇ ਬਾਅਦ ਦੇ ਵਿੱਚ ਕੁੜੀ ਦੀ ਜਾਨ ਚਲੀ ਗਈ।
ਜਿਹੜੀਆਂ ਵਿਆਹ ਦੀਆਂ ਖੁਸ਼ੀਆਂ ਨੇ ਉਹ ਮਾਤਮ ਦੇ ਵਿੱਚ ਛਾ ਚੁੱਕੀਆਂ ਨੇ। ਨਾ ਹੀ ਉਹ ਮੁੰਡਾ ਇਸ ਹਾਦਸੇ ਨੂੰ ਭੁੱਲ ਸਕਦਾ ਤੇ ਪਰਿਵਾਰ ਨੇ, ਮਾਪਿਆਂ ਨੇ ਤਾਂ ਕੀ ਹੀ ਭੁੱਲਣਾ ਹੈ, ਹਨਾ।
ਇੱਕ ਜਵਾਨ ਧੀ ਦ੍ਰਿਸ਼ਟੀ ਵਰਮਾ, ਤਿੰਨ ਭੈਣਾਂ ਸੀ ਇਹ ਘਰ ਦੇ ਵਿੱਚ, ਇਹ ਮਿਡਲ ਦੇ ਵਿੱਚ ਆਂਦੀ ਸੀ ਕੁੜੀ। ਘਰ ਦੇ ਵਿੱਚ ਪਿਓ ਦਾ ਸਾਇਆ ਨਹੀਂ ਸੀ ਕਿਉਂਕਿ ਉਹਨਾਂ ਦੀ ਕਾਫੀ ਸਮਾਂ ਪਹਿਲਾਂ ਜਾਨ ਜਾ ਚੁੱਕੇ ਇੱਕ ਰੋਡ ਐਕਸੀਡੈਂਟ ਦੇ ਵਿੱਚ। ਮਾਂ ਦੇ ਵੱਲੋਂ ਹੀ ਆਪਣੀ ਧੀਆਂ ਨੂੰ ਪੜ੍ਹਾਇਆ ਲਿਖਾਇਆ ਗਿਆ ਤੇ ਅੱਜ ਇਹ ਉਸ ਬਜ਼ੁਰਗ ਮਾਂ ਦਾ ਸਹਾਰਾ ਬਣ ਰਹੀਆਂ ਸੀ। I T company ਦੇ ਵਿੱਚ ਜੌਬ ਕਰਦੀ ਦ੍ਰਿਸ਼ਟੀ ਮੋਹਾਲੀ ਦੇ ਇੱਕ ਪੀਜੀ ਦੇ ਵਿੱਚ ਰਹਿੰਦੀ ਸੀ। ਬੀਤੇ ਦਿਨੀ ਉਸੇ ਪੀਜੀ ਦੇ ਵਿੱਚ ਇੱਕ ਮਾੜਾ ਹਾਦਸਾ ਹੁੰਦਾ ਹੈ ਜਿਸ ਦੇ ਵਿੱਚ ਉਸ ਦੀ ਜਾਨ ਚਲੀ ਜਾਂਦੀ ਹੈ। ਮਾਰਚ ਦੇ ਮਹੀਨੇ ਦੇ ਵਿੱਚ ਇਸ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ। ਲਾੜਾ ਤੇ ਲਾੜੀ ਹੋਣ ਵਾਲੇ ਦੋਵੇਂ ਜਾਣੇ ਹੀ ਸ਼ਾਪਿੰਗ ਕਰ ਰਹੇ ਸੀ। ਇਹ ਕੁੜੀ ਆਪਣੇ ਮੰਗੇਤਰ ਦੇ ਨਾਲ ਸੀ ਉਸ ਸਮੇਂ ਵੀ ਜਦੋਂ ਇਹ ਸਾਰਾ ਹਾਦਸਾ ਹੋਇਆ। ਦਰਅਸਲ ਸ਼ਾਪਿੰਗ ਕਰਨ ਦੇ ਦਰਮਿਆਨ ਹੀ ਇਹ ਕੁੜੀ ਆਪਣੇ ਪੀਜੀ ਦੇ ਵਿੱਚ, ਜੋ ਕਿ ਉਸੇ ਬਿਲਡਿੰਗ ਦੇ ਵਿੱਚ ਬਣਿਆ ਹੋਇਆ ਸੀ, ਪੰਜ ਮੰਜ਼ਿਲਾ ਬਿਲਡਿੰਗ ਜਿਹੜੀ ਬੀਤੇ ਦਿਨੀ ਮੋਹਾਲੀ ਦੇ ਵਿੱਚ ਡਿੱਗੀ ਹੈ ਗੁਰਦੁਆਰਾ ਸੋਹਾਣਾ ਸਾਹਿਬ ਗੁਰਦੁਆਰਾ ਦੇ ਨੇੜੇ, ਉਸ ਬਿਲਡਿੰਗ ਦੇ ਵਿੱਚ ਇਹ ਕੱਪੜੇ ਚੇਂਜ ਕਰਨ ਦੇ ਲਈ ਗਈ ਸੀ ਅਤੇ ਉਸ ਦਾ ਮੰਗੇਤਰ ਬਾਹਰ ਗੱਡੀ ਦੇ ਵਿੱਚ ਉਸ ਦੀ ਉਡੀਕ ਕਰ ਰਿਹਾ ਸੀ। ਉਸੇ ਦਰਮਿਆਨ ਹੀ ਇੱਕ ਮਾੜਾ ਹਾਦਸਾ ਹੁੰਦਾ ਤੇ ਕੁੜੀ ਦੀ ਜਾਨ ਚਲੀ ਜਾਂਦੀ ਹੈ। ਮੁੰਡੇ ਦੀਆਂ ਅੱਖਾਂ ਦੇ ਸਾਹਮਣੇ ਹੀ ਦੇਖਦੇ ਦੇਖਦੇ ਮਿੰਟਾਂ ਦੇ ਵਿੱਚ ਇਹ ਸਭ ਕੁਝ ਹੋ ਗਿਆ ਅਤੇ ਘਟਨਾ ਵਾਪਰਨ ਤੋਂ ਬਾਅਦ ਮੁੰਡਾ ਵੀ ਬੇਹੋਸ਼ ਹੋ ਗਿਆ। ਇਸ ਪੂਰੀ ਘਟਨਾ ਬਾਰੇ ਅਸੀਂ ਗੱਲਬਾਤ ਕਰਨੀ ਹੈ, ਪਰ ਨਾਲ ਇੱਕ ਸਭ ਤੋਂ ਵੱਡਾ ਸਵਾਲ ਕਿ ਧੜਾਧੜ ਬਣ ਰਹੀਆਂ ਇਹਨਾਂ ਇਹਨਾਂ ਬਿਲਡਿੰਗਾਂ ਨੂੰ ਲੈ ਕੇ ਆਖਿਰਕਾਰ ਉਹਨਾਂ ਦੀ ਕੋਈ ਜ਼ਿੰਮੇਵਾਰੀ ਵੀ ਬਣਦੀ ਹੈ ਜਾਂ ਫਿਰ ਸਿਰਫ ਉਹ ਲਾਲਚ ਵਸ ਹੋ ਕੇ ਬਸ ਕਮਰੇ ਤੇ ਕਮਰਾ ਬਣਾ ਰਹੇ ਨੇ ਤਾਂ ਕਿ ਕਿਤੇ ਜਿਮ ਤੇ ਕਿਤੇ ਪੀਜੀ ਖੋਲ੍ਹਿਆ ਜਾ ਸਕੇ ਅਤੇ ਮੁਨਾਫਾ ਕਮਾਇਆ ਜਾ ਸਕੇ। ਇਸ ਸਾਰੀ ਘਟਨਾ ਬਾਰੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪ੍ਰਦੀਪ ਮੌਜੂਦ ਹੈ। ਪ੍ਰਦੀਪ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਤੇ ਸਵਾਗਤ ਦੇ ਨਾਲ ਨਾਲ ਪਹਿਲੇ ਸਵਾਲ ਦਾ ਮੈਨੂੰ ਜਵਾਬ ਦਿੰਦੇ ਚੱਲਿਓ ਕਿ ਜਿਹੜਾ ਇਹ ਸਭ ਸਭ ਕੁਝ ਵਾਪਰਿਆ, ਮੋਹਾਲੀ ਦੇ ਵਿੱਚ ਬਿਲਡਿੰਗ ਡਿੱਗੀ ਹੈ, ਤੁਸੀਂ ਇਹਨੂੰ ਹਾਦਸਾ ਮੰਨਦੇ ਹੋ ਜਾਂ ਫਿਰ ਕਿਸੇ ਦੀ ਲਾਪਰਵਾਹੀ ਮੰਨਦੇ ਹੋ?
ਸ਼ਰਨ, ਮੈਂ ਤੁਹਾਡੇ ਇਸ ਚੈਨਲ ਦੇ ਰਾਹੀਂ ਦੱਸਣਾ ਚਾਹੂੰਗੀ ਕਿ ਜੋ ਵੀ ਇਹ ਜੋ ਬੀਤੇ ਦਿਨੀ ਹਾਦਸਾ ਵਾਪਰਿਆ ਉਹ ਬਿਲਕੁਲ ਮੰਦਭਾਗਾ ਜ਼ਰੂਰ ਸੀਗਾ। ਹਾਲਾਂਕਿ ਕਈ ਜਿਹੜੇ ਲੋਕ ਉੱਥੇ ਦਬੇ ਵੀ ਹੋਏ ਸੀਗੇ, ਜੋ ਕਿ ਉਹਨਾਂ ਦੇ ਸਕੇ ਸੰਬੰਧੀ ਜਾਂ ਫਿਰ ਉਹਨਾਂ ਦੇ ਦੋਸਤਾਂ ਦੇ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਅਸੀਂ ਆਪਣੇ ਇੱਕ ਦੋਸਤ ਸੀਗਾ ਕਿ ਉਹਨੇ ਕਿਹਾ ਕਿ ਮੈਂ ਆਪਣੇ ਦੋਸਤ ਨੂੰ ਬੁਲਾਉਣ ਦੇ ਲਈ ਫੋਨ ਕੀਤਾ ਸੀਗਾ, ਪਰ ਉਹ ਕਹਿੰਦਾ ਕਿ ਮੈਂ ਫੋਨ ਚੁੱਕ ਚੁੱਕ ਲਿਆਵਾਂ, ਪਰ ਉਹਨੂੰ ਕੀ ਪਤਾ ਸੀਗਾ ਕਿ ਉਹਦੇ ਨਾਲ ਏਡਾ ਵੱਡਾ ਹਾਦਸਾ ਹੋ ਜਾਊਗਾ ਨਾ। ਤੇ ਦੇਖਿਆ ਜਾਵੇ ਕਿਤੇ ਨਾ ਕਿਤੇ ਲਾਪਰਵਾਹੀ ਵੀ ਜ਼ਰੂਰ ਜ਼ਰੂਰ ਦੱਸੀ ਜਾ ਰਹੀ ਹੈ, ਕਿਉਂਕਿ ਜੋ ਦੂਸਰੀ ਸਾਈਡ ਤੇ ਸੀਗੀ ਇੱਕ ਬਿਲਡਿੰਗ ਦੀ ਉਸਾਰੀ ਦੇ ਲਈ ਖੁਦਾਈ ਕੀਤੀ ਜਾ ਰਹੀ ਸੀ ਤੇ ਕਿਤੇ ਨਾ ਕਿਤੇ ਇਹ ਵੀ ਕਾਰਨ ਹੋ ਸਕਦਾ ਹੈ ਜੋ ਕਿ ਲਾਪਰਵਾਹੀ ਆ।
ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਲਗਾਤਾਰ ਜੋ ਬਿਲਡਿੰਗਾਂ ਦੀ ਉਸਾਰੀ ਹੋ ਰਹੀ ਹੈ, ਕਿਤੇ ਨਾ ਕਿਤੇ ਇੱਕ ਲਾਲਚ ਬਣਦਾ ਜਾ ਰਿਹਾ, ਪਰ ਇਸ ਲਾਲਚ ਦੇ ਵਿੱਚ ਕਿੰਨੀਆਂ ਹੀ ਜਾਨਾਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਇੱਕ ਬਿਲਡਿੰਗ ਜਿਹੜੀ ਆ ਮੋਹਾਲੀ ਖਰੜ ਏਰੀਏ ਦੇ ਵਿੱਚ ਦੋ ਕੁ ਸਾਲ ਪਹਿਲਾਂ ਮੈਨੂੰ ਲੱਗਦਾ ਕਿ ਡਿੱਗੀ ਸੀਗੀ ਤੇ ਉਹ ਸ਼ੀਸ਼ਿਆਂ ਵਾਲੀ ਸੀਗੀ ਤੇ ਉਸ ਦੇ ਨਾਲ ਵੀ ਕਾਫੀ ਨੁਕਸਾਨ ਨੁਕਸਾਨ ਹੋਇਆ ਸੀਗਾ।
ਹੂੰ। ਹਾਂ।
ਤੇ ਸ਼ਰਨ, ਇੱਕ ਚੀਜ਼ ਮੈਂ ਹੋਰ ਇੱਥੇ ਦੱਸਣਾ ਚਾਹੂੰਗੀ ਕਿ ਜਦੋਂ ਇਹ ਬਿਲਡਰ ਨੇ ਜਿਹੜਾ ਮਟੀਰੀਅਲ ਵਰਤਦੇ ਨੇ, ਇਹਨਾਂ ਦਾ ਮਟੀਰੀਅਲ ਵੀ ਕੁਝ ਖਾਸ ਨਹੀਂ ਹੁੰਦਾ, ਘਟੀਆ ਮਟੀਰੀਅਲ ਵਰਤਿਆ ਜਾਂਦਾ ਹੈ।
ਹੂੰ।
ਤੇ ਅਕਸਰ ਘਰਾਂ ਦੇ ਵਿੱਚ ਉੱਥੇ ਜੋ ਮੋਹਾਲੀ ਦੇ ਵਿੱਚ ਰਹਿੰਦੇ ਨੇ, ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖ ਲਓ ਕਿ ਜਦੋਂ ਸੀਮਿੰਟ ਵੀ ਜਿਹੜਾ ਕਿਸ ਤਰੀਕੇ ਦੇ ਨਾਲ ਡਿੱਗਦਾ ਆ ਤੇ ਕੱਚਾ ਮਟੀਰੀਅਲ ਜਾਂ ਫਿਰ ਘਟੀਆ ਵਰਤਿਆ ਜਾ ਰਿਹਾ, ਸਿਰਫ ਇੱਕ ਪੈਸੇ ਦੇ ਲਾਲਚ ਕਰਕੇ ਕਿ ਸਾਡਾ ਵੱਧ ਤੋਂ ਵੱਧ ਮੁਨਾਫਾ ਹੋਵੇ, ਪਰ ਉਸ ਮੁਨਾਫੇ ਦੇ ਚੱਕਰ ਦੇ ਵਿੱਚ ਕਿੰਨਾ ਨੁਕਸਾਨ ਵੀ ਹੋ ਰਿਹਾ, ਇਹ ਚੀਜ਼ ਨੂੰ ਨਹੀਂ ਸੋਚ ਰਹੇ।
ਹੂੰ। ਹੂੰ।
ਹੁਣ ਜਿਵੇਂ ਇਹਨਾਂ ਨੇ ਬਿਲਡਿੰਗ ਬਣਾਉਣੀ ਚਾਹੀ ਆ ਕਿ ਨਾਲ ਵਾਲੇ ਪਲਾਟ ਦੇ ਵਿੱਚ, ਪਰ ਉਹਨਾਂ ਨੇ ਇਹ ਸੋਚ ਲੈਣਾ ਚਾਹੀਦਾ ਸੀਗਾ ਕਿ ਇਸ ਦਾ ਨਾਲ ਵਾਲੀ ਬਿਲਡਿੰਗ ਤੇ ਕੋਈ ਅਸਰ ਪੈ ਸਕਦਾ ਹੈ, ਜਾਂ ਫਿਰ ਤੁਹਾਨੂੰ ਲੱਗਦਾ ਸੀਗਾ ਕਿ ਜੇ ਇੱਥੇ ਹਾਦਸਾ ਹੋ ਸਕਦਾ ਆ, ਉਹਨਾਂ ਨੂੰ ਪਹਿਲਾਂ ਹੀ ਸੁਚੇਤ ਕਰ ਦਿੰਦੇ ਕਿ ਉੱਥੋਂ ਬਾਹਰ ਨਿਕਲ ਜਾਣ, ਭਾਈ ਆਪਣਾ ਧਿਆਨ ਰੱਖੋ ਵੀ ਕੁਝ ਵੀ ਹੋ ਸਕਦਾ।
ਹੂੰ।
ਹੁਣ ਤੁਸੀਂ ਨਵੀਂ ਬਿਲਡਿੰਗ ਉਸਾਰਨੀ ਸੀਗੀ, ਪਰ ਤੁਹਾਨੂੰ ਉਸ ਦਾ ਵੀ ਕਿੰਨਾ ਨੁਕਸਾਨ ਹੋਇਆ ਜੋ ਪਹਿਲੀ ਤੁਹਾਡੀ ਬਿਲਡਿੰਗ ਬਣਾਈ ਹੋਈ ਸੀਗੀ।
ਹੂੰ।
ਜੇ ਇਹ ਚੀਜ਼ ਸੋਚ ਲੈਂਦੇ ਕਿ ਥੋੜਾ ਹਟ ਕੇ ਬਣਾ ਲੈਂਦੇ ਜਾਂ ਫਿਰ ਜਗ੍ਹਾ ਨੂੰ ਉਸ ਤਰੀਕੇ ਦੇ ਨਾਲ ਪ੍ਰੋਪਰ ਜਿਹੜਾ ਵਧੀਆ ਬਣਾਇਆ ਹੁੰਦਾ, ਤਾਂ ਸ਼ਾਇਦ ਮੈਨੂੰ ਲੱਗਦਾ ਇਹ ਹਾਦਸਾ ਨਾ ਵਾਪਰਦਾ। ਸ਼ਰਨ, ਹਾਦਸਾ ਵੀ ਕਹਿ ਸਕਦੇ ਹਾਂ ਤੇ ਲਾਪਰਵਾਹੀ ਵੀ ਕਹਿ ਸਕਦੇ ਹਾਂ, ਸਿਰਫ ਇੱਕ ਲਾਲਚ ਕਰਕੇ ਕਿ ਸਾਨੂੰ ਵੱਧ ਤੋਂ ਵੱਧ ਮੁਨਾਫਾ ਹੋਵੇ।
ਹੂੰ।
ਕਿਉਂਕਿ ਹੁਣ ਆਪਾਂ ਦੇਖ ਲਈਏ ਕਿ ਲਗਾਤਾਰ ਪਿੰਡ ਛੋਟੇ ਹੁੰਦੇ ਜਾ ਰਹੇ ਨੇ ਜਾਂ ਫਿਰ ਪਿੰਡਾਂ ਨੂੰ ਇੱਕ ਨਵੀਂ ਨੁਹਾਰ ਦੇ ਕਹਿਣ ਦੇ ਹਨਾ, ਨਵੀਂ ਨੁਹਾਰ ਦੇਣ ਦੇ ਲਈ ਉਹਨਾਂ ਨੂੰ ਸ਼ਹਿਰਾਂ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ।
ਹੂੰ।
ਉੱਥੇ ਵੱਡੇ ਵੱਡੇ ਬਿਲਡਿੰਗਾਂ ਬਣਾਈਆਂ ਜਾ ਰਹੀਆਂ ਨੇ, ਜ਼ਮੀਨਾਂ ਜਿਹੜੀਆਂ ਕਰੋੜਾਂ ਦੇ ਭਾਅ ਦੇ ਨਾਲ ਵਿਕ ਰਹੀਆਂ ਨੇ ਤੇ ਬਿਲਡਰ ਖਰੀਦ ਵੀ ਰਹੇ ਨੇ।
ਹੂੰ।
ਇਸ ਸਭ ਦੇ ਚੱਕਰ ਦੇ ਵਿੱਚ ਦੇਖ ਲਓ ਕੁਦਰਤੀ ਪ੍ਰਕੋਪਾਂ ਦਾ ਵੀ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹਨਾ, ਜਿਵੇਂ ਹੜ੍ਹ ਆ ਜਾਂਦੇ ਆ, ਉਹਨਾਂ ਦੀ ਨਿਕਾਸੀ ਨਹੀਂ ਹੈਗੀ।
ਜੀ। ਬਿਲਕੁਲ।
ਸੋ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸਿਰਫ ਇੱਕ ਇਨਸਾਨ ਦੀ ਸੋਚ ਦੇ ਮੁਤਾਬਕ ਜਿਹੜਾ ਪ੍ਰਭਾਵ ਇਨਸਾਨ ਤੇ ਦੂਸਰੇ ਇਨਸਾਨਾਂ ਤੇ ਪਾ ਰਹੇ ਨੇ ਕਿ ਇੱਕ ਇੱਕ ਲਾਲਚ ਕਰ ਰਿਹਾ ਪਰ ਉਹ ਦੂਸਰੇ ਦੀ ਜਾਨ ਵੀ ਖੋ ਰਿਹਾ।
ਹੂੰ, ਬਿਲਕੁਲ ਸਹੀ ਕਿਹਾ ਪ੍ਰਦੀਪ। ਇਹ ਜਿਹੜਾ ਪਲਾਟ ਸੀਗਾ ਨਾਲ ਬਿਲਡਿੰਗ ਦੇ ਬਿਲਕੁਲ ਬਣਿਆ ਹੋਇਆ, ਤੇ ਪਲਾਟ ਤੇ ਇਹ ਇਮਾਰਤ ਇੱਕੋ ਹੀ ਬੰਦੇ ਦੀ ਹੈ, ਇੱਕੋ ਹੀ ਮਾਲਕ ਹੈ ਇਹਨਾਂ ਦਾ, ਪਰਵਿੰਦਰ ਸਿੰਘ ਅਤੇ ਗਗਨਦੀਪ ਸਿੰਘ ਦੀ ਇਹ ਇਮਾਰਤ ਦੱਸੀ ਜਾ ਰਹੀ ਹੈ। ਪਰ ਇਸ ਦੇ ਵਿੱਚ ਨਾਲ ਠੇਕੇਦਾਰ ਦਾ ਵੀ ਨਾਮ ਆਇਆ, ਉਸ ਤੇ ਵੀ ਪਰਚਾ ਦਰਜ ਹੋਇਆ ਇਸ ਪੂਰੇ ਘਟਨਾ ਤੋਂ ਬਾਅਦ। ਪਰਚਾ ਤਾਂ ਚਲੋ ਹੋ ਗਿਆ ਪ੍ਰਦੀਪ, ਜੋ ਹੋਣਾ ਸੀ ਉਹ ਹੋਇਆ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਜਿਵੇਂ ਤੁਸੀਂ ਕਿਹਾ ਕਿ ਘੱਟੋ ਘੱਟ ਜਗ੍ਹਾ ਹੀ ਖਾਲੀ ਕਰਵਾ ਲੈਂਦੇ, ਜੇ ਤੁਹਾਨੂੰ ਪਤਾ ਸੀ ਕਿ ਕੰਮ ਸ਼ੁਰੂ ਕਰਨ ਲੱਗੇ ਆ ਤਾਂ ਅੰਦਰ ਕਿਸੇ ਨੂੰ ਨਾ ਆਣ ਦਿੰਦੇ, ਜਿੰਮ ਦੇ ਵਿੱਚ ਵੀ ਖਾਲੀ ਕਰਵਾ ਲੈਂਦੇ। ਜੇਕਰ ਇੱਕ ਮੁੰਡਾ ਵੀ ਸੀ ਉਹਦੇ ਅੰਦਰ, ਜਿੰਮ ਟ੍ਰੇਨਰ ਵੀ ਬਾਅਦ ਦੇ ਵਿੱਚ ਆਇਆ ਕਿ ਮੈਂ ਬਾਹਰ ਆ ਗਿਆ ਸੀ।
ਤਾਂ ਉਹਨਾਂ ਨੂੰ ਖਾਲੀ ਕਰਵਾ ਸਕਦੇ ਸੀ, ਪਰ ਨਾਲ ਹੀ ਜਦੋਂ ਉਹਨਾਂ ਨੇ ਨਗਰ ਨਿਗਮ ਦੇ ਕੋਲੋਂ ਪਹਿਲਾਂ ਹੀ ਪਰਮਿਸ਼ਨ ਨਹੀਂ ਲਈ ਹੋਈ, ਜਦੋਂ ਉਹਨਾਂ ਦੇ ਕੋਲ ਇਹ ਅਥਾਰਟੀ ਨਹੀਂ ਹੈਗੀ, ਹੱਕ ਨਹੀਂ ਹੈਗਾ ਕਿ ਤੁਸੀਂ ਇਸ ਤੋਂ ਜ਼ਿਆਦਾ ਖੁਦਾਈ ਕਰ ਸਕਦੇ ਹੋ, ਕਿਉਂਕਿ ਬੇਸਮੈਂਟ ਬਣਾਉਣ ਦੀ ਗੱਲ ਕੀਤੀ ਜਾ ਰਹੀ ਸੀ ਨਾਲ ਦੇ ਪਲਾਟ ਦੇ ਵਿੱਚ ਇਸ ਇਮਾਰਤ ਦੇ। ਜਦੋਂ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ ਇਹ ਬਣਾਉਣ ਦੀ, ਤਾਂ ਤੁਸੀਂ ਕਿਉਂ ਉਸ ਦੀ ਖੁਦਾਈ ਕਰ ਰਹੇ ਹੋ? ਤਾਂ ਯਕੀਨਨ ਕੋਈ ਇਹੋ ਜਿਹੀ ਘਟਨਾ ਇਸੇ ਕਰਕੇ ਹੀ ਵਾਪਰੀ ਹੈ ਕਿਉਂਕਿ ਲਾਪਰਵਾਹੀ ਸੀ ਇਸ ਦੇ ਵਿੱਚ, ਲਾਲਚ ਵਸ ਹੋ ਕੇ ਉਹਨਾਂ ਦੇ ਵੱਲੋਂ ਇਹ ਸੋਚਿਆ ਗਿਆ ਹੋਣਾ ਕਿ ਤਿੰਨ ਮੰਜ਼ਿਲਾਂ ਪਹਿਲਾਂ ਖੜੀਆਂ ਕੀਤੀਆਂ ਹੋਈਆਂ ਨੇ, ਬੇਸਮੈਂਟ ਦੇ ਵਿੱਚ ਕੋਈ ਨਵੀਂ ਜਗ੍ਹਾ ਖੋਲ੍ਹ ਦਿੱਤੀ ਜਾਵੇਗੀ, ਰੈਂਟ ਤੇ ਦੇ ਦਿੱਤੀ ਜਾ ਸਕਦੀ ਹੈ। ਤਾਂ ਇਹੋ ਜਿਹੇ ਚੱਕਰਾਂ ਦੇ ਵਿੱਚ ਪੈ ਕੇ ਉਹਨਾਂ ਨੇ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ। ਪਰ ਇਹਦੇ ਵਿੱਚ ਦੋ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਉਜੜ ਗਏ, ਦੋ ਨਹੀਂ ਸਗੋਂ ਤਿੰਨ ਪਰਿਵਾਰ ਉਜੜੇ ਨੇ। ਉਹ ਮੁੰਡਾ ਵੀ ਜਿਹਨੇ ਉਸ ਕੁੜੀ ਦੇ ਨਾਲ ਵਿਆਹ ਕਰਵਾਉਣਾ ਸੀ, ਦ੍ਰਿਸ਼ਟੀ ਵਰਮਾ ਦਾ ਹੋਣ ਵਾਲਾ ਪਤੀ, ਉਹਨੇ ਆਪਣੀ ਅੱਖਾਂ ਦੇ ਸਾਹਮਣੇ ਹੁੰਦਾ ਇਹ ਸਾਰਾ ਕੁਝ ਦੇਖਿਆ। ਉਹ ਕਦੇ ਭੁੱਲ ਪਾਏਗਾ ਇਹ ਸਾਰੇ ਹਾਦਸੇ ਨੂੰ? ਪ੍ਰਦੀਪ, ਇੱਕ ਮੁੰਡਾ ਕੁੜੀ ਜਿਹੜੇ ਵਿਆਹ ਦੇ ਸੁਪਨੇ ਲੈ ਰਹੇ ਸੀ, ਸ਼ਾਪਿੰਗ ਇਕੱਠੇ ਕਰ ਰਹੇ ਸੀ, ਮੁੰਡਾ ਗੱਡੀ ਦੇ ਵਿੱਚ ਵੇਟ ਕਰ ਰਿਹਾ ਸੀ ਕੁੜੀ ਦਾ, ਪੰਜ ਕੁ ਮਿੰਟ ਪਹਿਲਾਂ ਦੋਵੇਂ ਇਕੱਠੇ ਸੀ ਅਤੇ ਬਾਅਦ ਦੇ ਵਿੱਚ ਕੁੜੀ ਦੀ ਜਾਨ ਚਲੀ ਗਈ। ਕਿੰਨਾ ਵੱਡਾ ਸਦਮਾ ਲੱਗਿਆ ਹੋਣਾ ਉਸ ਮੁੰਡੇ ਨੂੰ ਵੀ ਜਿਹਨੇ ਵਿਆਹ ਕਰਵਾਉਣਾ ਸੀ ਮਾਰਚ ਮਹੀਨੇ ਦੇ ਵਿੱਚ।
ਬਿਲਕੁਲ ਸ਼ਰਨ, ਤੇ ਜਿਹੜੀਆਂ ਵਿਆਹ ਦੀਆਂ ਖੁਸ਼ੀਆਂ ਨੇ ਉਹ ਮਾਤਮ ਦੇ ਵਿੱਚ ਛਾ ਚੁੱਕੀਆਂ ਨੇ ਤੇ ਉਹ ਨਾ ਹੀ ਉਹ ਮੁੰਡਾ ਇਸ ਹਾਦਸੇ ਨੂੰ ਭੁੱਲ ਸਕਦਾ ਤੇ ਪਰਿਵਾਰ ਨੇ, ਮਾਪਿਆਂ ਨੇ ਤਾਂ ਕੀ ਹੀ ਭੁੱਲਣਾ ਹਨਾ। ਤੇ ਦੂਸਰੀ ਗੱਲ ਇਹ ਆ ਕਿ ਪੂਰੇ ਪੰਜਾਬ ਦੇ ਲਈ ਜਿਹੜੀ ਆ ਦੁਖਦਾਇਕ ਖਬਰ ਜ਼ਰੂਰ ਆ ਕਿ ਕਿ ਜਿਵੇਂ ਇਹ ਵਿਆਹ ਦੀਆਂ ਖੁਸ਼ੀਆਂ ਸੀਗੀਆਂ ਇਹਨਾਂ ਦੀਆਂ ਮਾਤਮ ਦੇ ਵਿੱਚ ਬਦਲੀਆਂ। ਸੋ ਉੱਥੇ ਹੀ ਪੰਜਾਬ ਦੇ ਸੀਐਮ ਨੇ ਵੀ ਇਸ ਤੇ ਦੁੱਖ ਤਾਂ ਜ਼ਾਹਿਰ ਕੀਤਾ, ਪਰ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਹ ਨਿਰਦੇਸ਼ ਵੀ ਦੇਣੇ ਚਾਹੀਦੇ ਆ, ਅੱਗੇ ਨੂੰ ਸਖਤ ਹਦਾਇਤਾਂ ਜਿਹੜੀਆਂ ਜਾਰੀ ਕਰ ਦੇਣੀਆਂ ਚਾਹੀਦੀਆਂ ਨੇ ਕਿ ਤੁਸੀਂ ਇਸ ਤਰੀਕੇ ਦੇ ਨਾਲ ਜਿਹੜੀ ਖੁਦਾਈ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਕਰ ਸਕਦੇ ਹਨਾ। ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਮਤਲਬ ਕਿ ਇੱਕ ਨਿਯਮ ਬਣਾਉਣੇ ਚਾਹੀਦੇ ਆ ਤਾਂ ਜੋ ਅਜਿਹੇ ਹਾਦਸੇ ਆਉਣ ਵਾਲੇ ਸਮੇਂ ਦੇ ਵਿੱਚ ਰੋਕੇ ਜਾ ਸਕੇ, ਕਿਉਂਕਿ ਲਗਾਤਾਰ ਜਿਹੜੀਆਂ ਗੁਰਸ਼ਰਨ ਦੇਖ ਲਓ ਕਿ ਜਾਨਾਂ ਜਾ ਰਹੀਆਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਆਪਾਂ ਪੂਰੇ ਇੰਡੀਆ ਦੇ ਵਿੱਚ ਦੇਖ ਲਈਏ, ਕਿਤੇ ਨਾ ਕਿਤੇ ਆਪਾਂ ਨੂੰ ਕੁਛ ਨਾ ਕੁਛ ਖਬਰ ਜਿਹੜੀ ਆ ਜ਼ਰੂਰ ਦੇਖਣ ਨੂੰ ਮਿਲਦੀ ਹੈ ਕਿ ਕਿਤੇ ਬਿਲਡਿੰਗ ਢਹਿ ਗਈ ਆ, ਕਿਤੇ ਛੱਤ ਡਿੱਗ ਗਈ ਆ ਹਨਾ, ਏਦਾਂ ਦੀਆਂ ਆਪਾਂ ਅਕਸਰ ਖਬਰਾਂ ਸੁਣਦੇ ਆ।
ਹਾਂਜੀ।
ਸੋ ਮੈਨੂੰ ਲੱਗਦਾ ਕਿ ਇਹਨਾਂ ਦੇ ਲਈ ਨਿਯਮ ਵੀ ਜਿਹੜੇ ਬਣਾਉਣੇ ਚਾਹੀਦੇ ਆ।
ਸਹੀ ਕਿਹਾ ਤੁਸੀਂ, ਤੇ ਕੁਦਰਤੀ ਆਫਤਾਂ ਦੀ ਵੀ ਤੁਸੀਂ ਨਾਲ ਹੀ ਗੱਲ ਕਰ ਦਿੱਤੀ ਸੀ ਪਹਿਲਾਂ, ਬਿਲਕੁਲ ਵਾਜਬ ਗੱਲ ਸੀ ਉਹ ਕਿ ਅਸੀਂ ਛੇੜਛਾੜ ਕਰ ਰਹੇ ਹਾਂ, ਜਿਸ ਦੇ ਕਾਰਨ ਕਦੇ ਹੜ੍ਹ ਆ ਜਾਂਦੇ ਨੇ, ਕਦੇ ਮੀਂਹ ਘੱਟ ਪੈਂਦਾ, ਕਦੇ ਮੀਂਹ ਜ਼ਿਆਦਾ ਪੈਂਦਾ, ਕਦੇ ਠੰਡ ਤੇ ਗਰਮੀ ਦੇ ਵਿੱਚ ਬਦਲਾਵ ਆ ਰਿਹਾ ਹੈ। ਇਸ ਦਾ ਕਾਰਨ ਇਹੀ ਹੈ ਕਿ ਅਸੀਂ ਕੁਦਰਤ ਦੇ ਨਾਲ ਛੇੜਛਾੜ ਕਰ ਰਹੇ ਹਾਂ। ਇਹ ਸਾਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਤੇ ਬੱਚਿਆਂ ਦਾ ਭਵਿੱਖ ਸਹੀ ਰਹੇ, ਆਉਣ ਵਾਲਾ ਸਮਾਂ ਸਹੀ ਹੋਵੇ। ਜੇਕਰ ਆਪਾਂ ਪ੍ਰਦੀਪ ਗੱਲ ਕਰੀਏ ਤਾਂ ਬਿਮਾਰੀਆਂ ਵੀ ਇਹਨਾਂ ਕਾਰਨਾਂ ਦੇ ਕਰਕੇ ਹੀ ਨੇ ਕਿ ਲੋਕ ਹਫਰਾ ਤਫਰੀ ਦੇ ਵਿੱਚ ਨੇ, ਲਾਲਚ ਵਸ ਹੋ ਕੇ ਗਲਤ ਚੀਜ਼ਾਂ ਪਰੋਸ ਰਹੇ ਨੇ।
ਇੰਨੀ ਜ਼ਿਆਦਾ ਉਹਨਾਂ ਨੂੰ ਕਾਹਲ ਮਚੀ ਹੋਈ ਹੈ ਹਰ ਕੰਮ ਦੇ ਵਿੱਚ ਕਿ ਕੋਈ ਵੀ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਹੋ ਪਾ ਰਿਹਾ। ਮੋਹਾਲੀ ਦੇ ਵਿੱਚ ਹੋਏ ਇਸ ਹਾਦਸੇ ਤੋਂ ਬਾਅਦ ਲੋਕ ਕੁਝ ਦਿਨ ਇਸ ਗੱਲ ਦੀ ਚਰਚਾ ਜ਼ਰੂਰ ਕਰਨ ਕਰਨਗੇ, ਗੱਲਬਾਤ ਜ਼ਰੂਰ ਕਰਨਗੇ ਅਤੇ ਕਹਿਣਗੇ ਕਿ ਵਾਧੂ ਬਿਲਡਿੰਗਾਂ ਨਹੀਂ ਉਸਾਰਨੀਆਂ ਚਾਹੀਦੀਆਂ, ਜੇ ਉਸਾਰਨੀਆਂ ਵੀ ਨੇ ਤਾਂ ਸਰਕਾਰ ਦੀ ਪੂਰੀ ਪਰਮਿਸ਼ਨ ਹੋਵੇ। ਪਰ ਕੌਣ ਦੇਖਣ ਜਾਂਦਾ ਪ੍ਰਦੀਪ, ਜਦੋਂ ਕੋਈ ਜਗ੍ਹਾ ਲੈ ਲੈਂਦਾ ਤੇ ਕੁਝ ਬਣਾਉਣਾ ਸ਼ੁਰੂ ਕਰ ਦਿੰਦਾ, ਤਾਂ ਕੀ ਇਸ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਕਿਸੇ ਦਿਸ਼ਾ ਨਿਰਦੇਸ਼ਾਂ ਦਾ ਵੀ ਧਿਆਨ ਰੱਖਿਆ ਜਾਂਦਾ ਹੈ? ਮੇਰੇ ਖਿਆਲ ਦੇ ਵਿੱਚ ਤਾਂ ਨਹੀਂ ਰੱਖਿਆ ਜਾਂਦਾ। ਇਹੀ ਕਾਰਨ ਹੈ ਕਿ ਇਹੋ ਜਿਹੇ ਹਾਦਸੇ ਲਗਾਤਾਰ ਵੱਧ ਰਹੇ ਨੇ। ਇੱਕ ਆਖਰੀ ਟਿੱਪਣੀ ਜੇ ਤੁਸੀਂ ਇਸ ਖਬਰ ਦੇ ਬਾਬਤ ਕੁਝ ਕਰਨਾ ਚਾਹੋ ਤਾਂ।
ਅ, ਬਿਲਕੁਲ ਸ਼ਰਨ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਦਿਸ਼ਾ ਨਿਰਦੇਸ਼ਾਂ ਨੂੰ ਧਿਆਨ ਦੇ ਵਿੱਚ ਕੋਈ ਨਹੀਂ ਰੱਖਦਾ। ਮੈਨੂੰ ਲੱਗਦਾ ਕਿ ਜਿਵੇਂ ਕਿਹਾ ਜਾਂਦਾ ਕਿ ਭਾਰਤ ਜੋ ਦੇਸ਼ ਆ ਉਹ ਲੋਕਤੰਤਰੀ ਦੇਸ਼ ਆ ਨਾ, ਸੋ ਇਸ ਦੇ ਵਿੱਚ ਕੋਈ ਵੀ ਧਿਆਨ ਨਹੀਂ ਰੱਖਦਾ, ਨਾ ਸਰਕਾਰਾਂ ਧਿਆਨ ਰੱਖਦੀਆਂ ਤੇ ਨਾ ਲੋਕ ਰੱਖਦੇ ਆ। ਇਹੀ ਕਹਿ ਦਿੰਦੇ ਆ ਕਿ ਕੋਈ ਨਹੀਂ, ਸਮਾਂ ਆਏਗਾ ਦੇਖ ਲਾਂਗੇ, ਹਨਾ, ਦੇਖੀ ਜਾਏਗੀ, ਜੋ ਹੁੰਦਾ ਹੋ ਜਾਵੇ। ਸੋ ਇਸ ਚੀਜ਼ ਤੇ ਜਿਹੜੀ ਭਵਿੱਖ ਤੇ ਗੱਲ ਟਾਲ ਦਿੱਤੀ ਜਾਂਦੀ ਹੈ ਕਿ ਜੋ ਹੁੰਦਾ ਦੇਖੀ ਜਾਏਗੀ, ਚਾਹੇ ਉਹ ਕੋਈ ਵੀ ਹੋਵੇ। ਹਾਲਾਂਕਿ ਆਪਾਂ ਦੇਖ ਲਈਏ ਕਿ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਸੋ ਕਿਤੇ ਨਾ ਕਿਤੇ ਸਾਨੂੰ ਸੁਚੇਤ ਜ਼ਰੂਰ ਕਰਦਾ ਆ ਕਿ ਸਾਨੂੰ ਜੋ ਦਿਸ਼ਾ ਨਿਰਦੇਸ਼ ਆ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ। ਜੋ ਸਰਕਾਰ ਲਈ ਵੀ ਇੱਕ ਨਿਰਦੇਸ਼ ਜ਼ਰੂਰ ਜਾਂਦਾ ਇਸ ਚੀਜ਼ ਨੂੰ ਲੈ ਕੇ ਸੋਚਣ ਲਈ ਲਈ ਮਜਬੂਰ ਕਰਦਾ ਹੈ ਕਿ ਸਾਨੂੰ ਜਿਹੜੀਆਂ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਸਰਕਾਰ ਨੂੰ ਵੀ ਇਸ ਤੇ ਜਿਹੜਾ ਕਦਮ ਬਣਾਉਣੇ ਚਾਹੀਦੇ ਨੇ ਤਾਂ ਜੋ ਇਹਨਾਂ ਚੀਜ਼ਾਂ ਨੂੰ ਰੋਕਿਆ ਜਾ ਸਕੇ। ਹਾਲਾਂਕਿ ਦੇਖਿਆ ਜਾਵੇ ਕਿ ਲਗਾਤਾਰ ਬਿਲਡਿੰਗਾਂ ਦੀ ਉਸਾਰੀ ਹੋ ਰਹੀ ਹੈ, ਇਸ ਚੀਜ਼ ਨੂੰ ਵੀ ਥੋੜਾ ਜਿਹਾ ਘਟਾਇਆ ਜਾਵੇ ਕਿ ਨਜਾਇਜ਼ ਨਾ ਹੋਵੇ ਜਾਂ ਫਿਰ ਜਗ੍ਹਾ ਦੇਖ ਕੇ ਬਣਾਈ ਜਾਵੇ।
ਹੂੰ ਬਿਲਕੁਲ। ਬਹੁਤ ਬਹੁਤ ਧੰਨਵਾਦ ਪ੍ਰਦੀਪ ਇਸ ਸਾਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ। ਹਾਜ਼ਰ ਹੋਵਾਂਗੇ ਨਵੇਂ ਇੱਕ ਟੌਪਿਕ ਦੇ ਨਾਲ, ਕਿਸੇ ਮੁੱਦੇ ਦੇ ਨਾਲ ਜੋ ਕਿ ਪੰਜਾਬ ਦੇ ਵਿੱਚ ਉੱਭਰਿਆ ਹੋਇਆ। ਦਿਓ ਇਜਾਜ਼ਤ, ਧੰਨਵਾਦ।